ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਨਵੰਬਰ ਮਹੀਨੇ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਦਾ ਜੋ 350 ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਅੱਜ ਦੇ ਦਿਹਾੜੇ ਦੇ ਉੱਤੇ ਸੁਖਮਨੀ ਸੇਵਾ ਸੋਸਾਇਟੀ ਐਲਨਾਬਾਦ ਵੱਲੋਂ ਵੀ ਜਿਹੜਾ ਅੱਜ ਗੁਰੂ ਦੇ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਔਰ ਇਸ ਮੌਕੇ ਦੇ ਉੱਤੇ ਗੁਰਬਾਣੀ ਦਾ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕੀਤਾ ਗਿਆ ਔਰ ਜਪੁਜੀ ਸਾਹਿਬ ਦਾ ਪਾਠ ਕੀਤਾ ਗਿਆ। ਉਸ ਤੋਂ ਉਪਰੰਤ ਜਿਹੜਾ ਕਿ ਗੁਰੂ ਜੀ ਦਾ ਜਿਹੜਾ ਲੰਗਰ ਵੀ ਚੱਲਿਆ ਔਰ ਇਹਨਾਂ ਨੇ ਵੀ ਅੱਜ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜਿਹੜੀ ਸ਼ਹਾਦਤ ਨੂੰ ਜਿਹੜਾ ਯਾਦ ਕਰਦਿਆਂ ਹੋਇਆਂ ਇਹ ਵਾਲਾ ਜਿਹੜਾ ਦਿਨ ਮਨਾਇਆ ਗਿਆ, ਜਿਹੜਾ ਮਨਾਇਆ। ਦੋਸਤੋ, ਆਪ ਨੂੰ ਸਭ ਨੂੰ ਪਤਾ ਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਆ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਹੁੰਦੀ ਏ, ਉਸ ਤੋਂ ਪਹਿਲਾਂ ਔਰ ਉਸ ਤੋਂ ਬਾਅਦ ਟੂ ਕੁ ਪੁਆਇੰਟ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਜਦੋਂ ਜਲਾਲ ਜਲਾਲੂਦੀਨ ਸੀਸ ਕੱਟਣ ਵਾਸਤੇ ਤੇਗ ਤਿੱਖੀ ਕਰ ਰਿਹਾ ਹੈ, ਉਸ ਟਾਈਮ ਮੁਸਕਰਾ ਰਿਹਾ ਤੇ ਗੁਰੂ ਜੀ ਨੇ ਆਖਿਆ, ਮੈਨੂੰ ਇਸ ਤੇਗ ਦਾ ਡਰ ਨਾ ਦੇ, ਔਰੰਗਜ਼ੇਬ ਨੂੰ ਮੈਸੇਜ ਲਾ ਦੀਂ ਕਿ ਔਰੰਗਜ਼ੇਬ ਨੂੰ ਮੈਸੇਜ ਲਾ ਦੀਂ ਵੀ ਇਹੋ ਜਿਹੀਆਂ ਤੇਗਾਂ ਦੇ ਛਾਵੇਂ ਅਸੀਂ ਜਿਹੜਾ ਜਨਮ ਲਿਆ ਹੈ, ਇਹੋ ਜਿਹੀਆਂ ਤੇਗਾਂ ਦੇ ਛਾਵੇਂ ਅਸੀਂ ਖੇਡੇ ਹਾਂ। ਉਸ ਟਾਈਮ ਇੱਕ ਜੋ ਕਵੀ ਦੀ ਰਚਨਾ ਹੈ ਬਹੁਤ, ਮੈਂ ਤੇਗ ਤੇ ਕੱਢ ਲੈ ਤੇਗ ਤੂੰ ਵੀ ਇੱਕ ਦੋ ਨੀ ਪਰਖ ਲੈ ਸੌ ਤੇਗਾਂ, ਮੈਨੂੰ ਲੁਤਫ਼ ਹੈ ਤੇਗ ਬਹਾਦਰੀ ਦਾ, ਮੇਰੇ ਸਾਹਵੇਂ ਨਹੀਂ ਹੋ ਸਕਦੀਆਂ ਤੇਗਾਂ, ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਨੇ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਇਸ ਦਾ ਪਿਓ ਤੇਗਾਂ। ਹੁਣ ਵੇਖੀਂ ਭਵਿੱਖ ਦੇ ਅੰਦਰ ਮੇਰਾ ਪੁੱਤਰ ਚਲਾਊ ਇਹ ਤੇਗਾਂ, ਉਹਦੀ ਤੇਗ ਦੇ ਵਿੱਚੋਂ ਐਸੀ ਤੇਗ ਨਿਕਲੂ, ਲੱਖਾਂ ਲੈਣੀਆਂ ਇਹਦੇ ਕੋਲੋਂ ਖੋਹ ਤੇਗਾਂ। ਉਹ ਤੇਗ ਉਸ ਤੋਂ ਬਾਅਦ ਜਿਹੜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਜ਼ੁਲਮ ਤੇ ਜ਼ਾਲਮਾਂ ਦੇ ਵਿਰੁੱਧ ਚਲਾ ਕੇ ਜਿਹੜਾ ਕਿ ਜ਼ੁਲਮ ਤੇ ਜ਼ਾਲਮ ਨੂੰ ਖਤਮ ਕੀਤਾ। ਸੋ ਦੋਸਤੋ, ਟੋਟਲ 14 ਜੰਗਾਂ ਲੜੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਜਿਹਦੇ ਵਿੱਚੋਂ 12 ਜੰਗਾਂ ਜਿਹੜੀਆਂ ਹਿੰਦੂਆਂ ਦੇ ਵਿਰੁੱਧ ਲੜੀਆਂ, ਜਿਸ ਹਿੰਦੂਆਂ ਦੀ ਰਾਖੀ ਦੇ ਵਾਸਤੇ ਸਤਿਗੁਰੂ ਤੇਗ ਬਹਾਦਰ ਜੀ ਨੇ ਆਪਣਾ ਬਲੀਦਾਨ ਦਿੱਤਾ। ਸੋ ਚਾਂਦਨੀ ਚੌਂਕ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸੀਸ ਕੱਟਿਆ ਜਾਂਦਾ, ਉਸ ਤੋਂ ਪਹਿਲਾਂ ਤਿੰਨ ਸਿੱਖ ਨਾਲ ਜਿਹੜੇ ਗ੍ਰਿਫਤਾਰ ਹੋਏ ਸੀਗੇ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਭਾਈ ਮਤੀ ਦਾਸ ਨੂੰ ਜਿਹੜਾ ਕਿ ਆਰੇ ਦੇ ਨਾਲ ਚੀਰਿਆ ਗਿਆ, ਭਾਈ ਸਤੀ ਦਾਸ ਨੂੰ ਜਿਉਂਦਿਆਂ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਗਈ ਤੇ ਭਾਈ ਦਿਆਲਾ ਜੀ ਨੂੰ ਜਿਹੜਾ ਕਿ ਉਬਲਦੇ ਕੜਾਹੇ ਦੇ ਵਿੱਚ ਉਹਨਾਂ ਨੇ ਸੁੱਟ ਦਿੱਤਾ। ਇਸ ਤਰੀਕੇ ਤਿੰਨ ਜਿਹੜੇ ਸਿੱਖਾਂ ਦੀ ਉਸ ਟਾਈਮ ਜਿਹੜੀ ਨਾਲ ਸ਼ਹਾਦਤ ਹੋਈ ਸੀ। ਜਦੋਂ ਸਤਿਗੁਰੂ ਜੀ ਦਾ ਸੀਸ ਕੱਟਿਆ ਗਿਆ ਦਿੱਲੀ ਦੀ ਚਾਂਦਨੀ ਚੌਂਕ ਦੇ ਵਿੱਚ, ਉਸ ਤੋਂ ਬਾਅਦ ਭਾਈ ਜੇਤਾ ਜੀ ਜਿਹੜੇ ਕਿ ਉਹਨਾਂ ਦਾ ਸੀਸ ਲੈ ਕੇ ਕੀਰਤਪੁਰ ਸਾਹਿਬ ਪਹੁੰਚੇ ਔਰ ਉਸ ਤੋਂ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਸਤਿਗੁਰੂ ਜੀ ਦਾ ਜਿਹੜਾ ਸੀਸ ਦਾ ਜਿਹੜਾ ਸੰਸਕਾਰ 17 ਨਵੰਬਰ 1675 ਈਸਵੀ ਨੂੰ, 11 ਨਵੰਬਰ 1675 ਈਸਵੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੁੰਦੀ ਹੈ ਔਰ ਉਸ ਤੋਂ 7 ਦਿਨਾਂ ਬਾਅਦ ਸਾਹਿਬ ਵਿਖੇ ਉਹਨਾਂ ਦਾ ਜਿਹੜਾ ਸੀਸ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ ਔਰ ਜਿਹੜਾ ਧੜ ਏ ਲੱਖੀ ਸ਼ਾਹ ਵਣਜਾਰਾ ਲੈ ਕੇ ਜਾਂਦਾ ਹੈ। ਲੱਖੀ ਸ਼ਾਹ ਵਣਜਾਰਾ ਔਰ ਉਸ ਦਾ ਜਿਹੜਾ ਸੁਪੁੱਤਰ ਬਾਬਾ ਨਿਗਾਹੀਆ ਜੀ, ਉਹ ਨਾਲ ਮਦਦ ਕਰਦੇ ਹਨ ਔਰ ਲਿਜਾ ਕੇ ਆਪਣੇ ਘਰ ਦੇ ਵਿੱਚ ਬਾਬਾ ਜੀ ਸਤਿਗੁਰੂ ਜੀ ਦਾ ਜਿਹੜਾ ਧੜ ਦਾ ਸੰਸਕਾਰ ਕੀਤਾ ਜਾਂਦਾ ਹੈ। ਇਹ ਵਾਲੀ ਜਿਹੜੀ ਸ਼ਹਾਦਤ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ, ਜਿਨ੍ਹਾਂ ਨੇ ਹਿੰਦੂ ਦੀ ਰਾਖੀ ਵਾਸਤੇ ਆਪਣਾ ਸੀਸ ਦਿੱਤਾ, ਆਪਣਾ ਬਲੀਦਾਨ ਦਿੱਤਾ। ਸੋ ਇਹ ਸਤਿਗੁਰੂ ਗੋਬਿੰਦ ਸਿੰਘ ਜੀ ਵਰਗਾ ਕੋਈ ਵੀ ਪੁੱਤਰ ਧਰਤੀ ਤੇ ਪੈਦਾ ਨਹੀਂ ਹੋਇਆ। ਅਗਰ ਪੁੱਤਰਾਂ ਦੀ ਗੱਲ ਕੀਤੀ ਜਾਵੇ, ਕਹਿੰਦੇ ਨੇ ਕਿ ਸਰਵਣ ਜਿਹੜਾ ਸਭ ਤੋਂ ਜਿਹੜਾ ਨੇਕ ਪੁੱਤ ਸੀ ਹੋਏਗਾ, ਉਹ ਜਿਹੜਾ ਸਜਦਾ ਹੈ। ਲੇਕਿਨ ਅਗਰ ਜਦੋਂ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਾਂਗੇ ਨਾ, ਤਾਂ ਉਹ ਸਰਵਣ ਨੂੰ ਕੱਟੇਗਾ, ਕਿਉਂਕਿ ਮਾਤਰ 9 ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਨੇ ਆਪਣੇ ਪਿਤਾ ਨੂੰ ਸ਼ਹਾਦਤ ਦੇਣ ਵਾਸਤੇ, ਹਿੰਦੂ ਧਰਮ ਦੀ ਰਾਖੀ ਵਾਸਤੇ ਤੋਰਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਚਾਰ ਪੁੱਤਰਾਂ ਦੀ ਜਿਹੜੀ ਸ਼ਹਾਦਤ ਇਸ ਦੇਸ਼ ਦੇ, ਇਸ ਕੌਮ ਦੇ ਲੇਖੇ ਲਾਈ। ਸੋ ਦੋਸਤੋ, ਗੁਰੂ ਗੋਬਿੰਦ ਸਿੰਘ ਜੀ ਵਰਗਾ ਨਾ ਤੇ ਕੋਈ ਪੁੱਤਰ ਪੈਦਾ ਹੋਇਆ ਔਰ ਨਾ ਕੋਈ ਪਿਤਾ ਪੈਦਾ ਹੋਇਆ। ਤੇ ਸੋ ਪਿਆਰੀ ਸਾਧ ਸੰਗਤ, ਇਹ ਸੀ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਦੀ, ਜਿਨ੍ਹਾਂ ਨੇ ਚਾਂਦਨੀ ਚੌਂਕ ਦੇ ਵਿੱਚ ਹਿੰਦੂ ਧਰਮ ਦੀ ਰਾਖੀ ਦੇ ਲਈ ਆਪਣਾ ਬਲੀਦਾਨ ਦਿੱਤਾ। ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਜ ਸਿੰਘ DOL, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।